ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਕਲਾਨੌਰ ਵਿੱਚ ਪੰਜਾਬ ਪੁਲੀਸ, ਬੀਐਸਐਫ ਅਤੇ ਕਮਾਂਡੋਜ਼ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਫਲੈਗ ਮਾਰਚ ਦੀ ਅਗਵਾਈ ਐਸਪੀਡੀ ਸਰਦਾਰ ਬਲਵਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਨੇ ਕੀਤੀ। ਇਹ ਫਲੈਗ ਮਾਰਚ ਟੀ ਪੁਆਇੰਟ ਤੋਂ ਸ਼ੁਰੂ ਹੋ ਕੇ ਬਟਾਲਾ ਰੋਡ ਤੇ ਮੇਨ ਬਾਜ਼ਾਰ ਕਲਾਨੌਰ ਥਾਣੇ ਵਿੱਚ ਸਮਾਪਤ ਹੋਇਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਪੀਡੀ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹ ਫਲੈਗ ਮਾਰਚ ਕੱਢਿਆ ਗਿਆ ਤੇ ਇਸ ਮੌਕੇ ਉਹਨਾਂ ਲੋਕਾਂ ਨੂੰ ਵੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਪਸੀ ਭਾਈਚਾਰਕ ਸਾਂਝ ਬਣਾਈ ਰੱਖਣ ਦੀ ਅਪੀਲ ਕੀਤੀ। ਇਸ ਮੌਕੇ DSP Gurvinder Singh, ASI Naresh Kumar, ASI Randhir Singh, ASI Vaishno Kumar ਆਦਿ ਸਮੂਹ ਪੁਲਿਸ ਪ੍ਰਸ਼ਾਸਨ ਹਾਜ਼ਰ ਸਨ। ਪੇਸ਼ ਹੈ ਕਲਾਨੌਰ ਤੋਂ ਰੋਹਿਤ ਦੀ ਇਹ ਰਿਪੋਰਟ।
ਕਾਹਦੇ ਵਾਸਤੇ ਕੱਢਿਆ ਗਿਆ?
ਇਹਦਾ ਫਲੈਗ ਮਾਰਚ ਹੈ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ, ਜਿਹੜੀ ਮੇਨ ਇਲਾਕੇ ਵਿੱਚ ਜਿਹੜੀਆਂ ਚੋਣਾਂ ਅਮਨ ਅਮਾਨ ਨਾਲ ਨੇਪਰੇ ਚੜਾਉਣ ਲਈ ਤੇ ਲੋਕਾਂ ਵਿੱਚ ਇੱਕ ਵਿਸ਼ਵਾਸ ਪੈਦਾ ਕਰਨ ਲਈ ਵੀ ਜਿਹੜੀ ਫੋਰਸ ਹੈ, ਜਿਹੜੀ ਪੁਲਿਸ ਫੋਰਸ ਹੈ, ਉਹਨਾਂ ਦੀ ਹਰ ਟਾਈਮ ਲੋਕਾਂ ਨਾਲ ਨਾਲ ਹੈ। ਤੇ ਜੋ ਲੋਕਾਂ ਨੂੰ ਇੱਕ ਵਧੀਆ ਮੈਸੇਜ ਆਉਂਦਾ ਵੀ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਹੈ, ਯਾਨੀ ਫਲੈਗ ਮਾਰਚ ਨੇ ਜਾਂ ਜਿਹੜੀ ਮੋਬਿਲਾਈਜੇਸ਼ਨ ਹੈ, ਉਹਦੇ ਨਾਲ ਲੋਕਾਂ ਨੂੰ ਇੱਕ ਵਧੀਆ ਰਾਹਤ ਮਿਲਦੀ ਹੈ ਤੇ ਲੋਕਾਂ 'ਚ ਵਿਸ਼ਵਾਸ ਪੈਦਾ ਹੁੰਦਾ। ਸੋ ਮੈਂ ਲੋਕਾਂ ਨੂੰ ਇਹ ਵੀ ਅਪੀਲ ਕਰਦਾ ਵੀ ਬਾਕੀ ਵਧੀਆ ਅਮਨ ਅਮਾਨ ਨਾਲ ਇੰਪਾਰਸ਼ਲ ਹੋ ਕੇ ਆਪਣਾ ਜਿਹੜਾ ਹੈਗਾ ਵੋਟਾਂ ਨੂੰ ਨੇਪਰੇ ਚੜਾਉਣ ਤੇ ਜਿਹੜੇ ਅਪਰਾਧੀ ਨੇ ਉਹਨਾਂ ਵਾਸਤੇ ਵੀ ਇਹ ਚੀਜ਼ ਦਾ ਮੈਸੇਜ ਹੈ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਿਸੇ ਮਾੜੇ ਕੰਮ 'ਚ ਜਾਂ ਕਿਸੇ ਮਾੜੀ ਐਕਟੀਵਿਟੀ ਤੋਂ ਗੁਰੇਜ਼ ਕਰਨ।
ਸਰ, ਜੇ ਲਾਇਸੈਂਸ ਅਸਲੇ ਬਾਹਰ ਆ ਜਾਂ ਜਮ੍ਹਾਂ ਕਰਾਉਣ ਵਾਲੇ ਮੈਸੇਜ ਦੇਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ?
ਹਾਂ, ਲਾਇਸੈਂਸੀ ਅਸਲੇ ਬਿਲਕੁਲ ਠੀਕ ਹੈ। ਜੋ ਜਿਹੜੇ ਅੱਛੇ, ਮੈਂ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜੇ ਆਮ ਜਨਤਾ ਨੂੰ ਵੀ ਜਿਹੜਾ ਇੱਕ ਅਮਨ ਅਮਾਨ ਨਾਲ ਇਲੈਕਸ਼ਨ ਨੂੰ ਨੇਪਰੇ ਚੜਾਉਣ ਲਈ ਮਾਨਯੋਗ ਚੋਣ ਕਮਿਸ਼ਨ ਦੀਆਂ ਜੋ ਹਦਾਇਤਾਂ ਨੇ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜੋ ਜਿਹੜੇ ਇੰਪਾਰਸ਼ਲ ਲੋਕ ਨੇ ਜਾਂ ਜਿਹੜੇ ਸਾਫ ਸੁਥਰੇ ਲੋਕ ਨੇ, ਉਹਨਾਂ ਨੂੰ ਕਿਸੇ ਗੱਲ ਦੀ ਡਰਨ ਦੀ ਲੋੜ ਨਹੀਂ ਹੈ ਤੇ ਆਪਣੇ ਅਸਲੇ ਜਿਹੜੇ ਪ੍ਰੋਪਰ ਜਮ੍ਹਾਂ ਕਰਾਉਣ।
India Crime News, जुल्म के खिलाफ जंग। आप देख रहे हैं India Crime News.